ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਪਿੰਡ ਦੁਸਾਂਝ ਕਲਾਂ ਵਿਖੇ ਡਾਕਟਰ BR Ambedkar ਸ਼ਹੀਦ ਭਗਤ ਸਿੰਘ ਵੈਲਫੇਅਰ ਸੁਸਾਇਟੀ ਦੇ ਨੌਜਵਾਨਾਂ ਵੱਲੋਂ ਉੱਦਮ ਉਪਰਾਲਾ ਕਰਕੇ ਅੱਜ ਤਕਰੀਬਨ 400 ਦੇ ਕਰੀਬ ਬੂਟਾ ਜਿਹੜਾ ਲੈ ਕੇ ਆਂਦਾ ਆ, ਹੁਣ ਲਾਉਣ ਜਾ ਰਹੇ ਆ, ਜਿੱਥੇ ਆਪਣੇ ਕੁਲਥਮ ਰੋਡ ਸ਼੍ਰੀਲੰਕਾ ਪਾਣੀ ਵਾਲੀ ਟੈਂਕੀ, ਜਿੱਥੇ ਇੱਧਰਲੀ ਸਾਈਡ ਜਿਹੜੇ ਆ ਬੂਟੇ ਲਗਾਉਣ ਦੀ ਜਿਹੜੀ ਸ਼ੁਰੂਆਤ ਅੱਜ ਕਰਨ ਜਾ ਰਹੇ ਆ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਤਿਲਕ ਰਾਜ ਜੀ ਨੀਟਾ ਭਾਜੀ, ਜਿਹੜੇ ਜੋ ਕਿ ਨਕਲਾਂ ਦਾ ਕੰਮ ਕਰਦੇ ਆ, ਤੇ ਉਹ ਅੱਜ ਉਹਨਾਂ ਦੇ ਬੇਟੇ ਦਾ ਵੀ ਜਨਮ ਦਿਨ ਆ, ਉਹ ਵੀ ਆਪਾਂ ਬੂਟੇ ਲਾਉਣ ਲੱਗੇ ਆ। ਤੇ ਲੈ ਚੱਲਦੇ ਤੁਹਾਨੂੰ ਤਸਵੀਰਾਂ ਦੇ ਨਾਲ, ਜਿੱਥੇ ਤਿਲਕ ਰਾਜ ਨੀਟਾ ਜੀ ਦੇ ਬੇਟੇ ਵੱਲੋਂ ਬੂਟਾ ਲਗਾ ਕੇ ਅੱਜ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਬੂਟੇ ਲਗਾ ਰਹੇ ਆ ਤੇ ਜਨਮ ਦਿਨ ਮਨਾ ਰਹੇ ਆ।
ਇੱਧਰ ਆ ਸਾਰੇ ਜਾਣੇ।
ਤੇ ਬਹੁਤ ਹੀ ਵਧੀਆ ਉੱਦਮ ਉਪਰਾਲਾ ਜਿਹੜਾ ਆ ਤਿਲਕ ਰਾਜ ਵੱਲੋਂ। ਲਓ ਜੀ, ਡੱਬਾ ਵੀ ਆ ਗਿਆ ਮਠਿਆਈ ਦਾ, ਤੇ ਪਹਿਲਾਂ ਬੂਟਾ ਲਗਾਇਆ ਜਾਊਗਾ ਤੇ ਉਸ ਤੋਂ ਬਾਅਦ ਮੂੰਹ ਮਿੱਠਾ ਕੀਤਾ ਜਾਊਗਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ।
ਇੱਕ ਮਿੰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਸ਼ੁਰੂਆਤ ਕਰਨ ਲੱਗੇ ਹਾਂ ਜੀ ਪਿੰਡ ਦੇ ਵਿੱਚ ਦਰਖਤ ਲਾਉਣ ਦੀ, ਕਿਉਂਕਿ ਪਾਣੀ ਘਟਦਾ ਜਾ ਰਿਹਾ ਜੀ। ਸੋ ਇਸ ਦੀ ਸ਼ੁਰੂਆਤ ਕਰ ਰਹੇ ਨੇ ਜੀ। 100 ਬੂਟਾ ਲਾਉਣਾ ਹੈ ਜੀ। ਸਾਡਾ ਵੀਰ ਹੈ ਨੀਟਾ ਭਗਤ ਹੈ ਜੀ, ਤੇ ਇਹਨਾਂ ਦੇ ਬੇਟੇ ਦਾ ਦੂਸਰਾ ਜਨਮ ਦਿਨ ਹੈ। ਇਹਨਾਂ ਨੇ ਕਿਹਾ ਵੀ ਅਸੀਂ ਬੇਟੇ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ 100 ਬੂਟਾ ਲਾਵਾਂਗੇ ਜੀ। 100 ਬੂਟਾ ਲਾਉਣ ਦਾ ਮਤਲਬ ਕਿ ਸਾਡੇ ਨਾਲ ਇਹਨਾਂ ਨੇ ਹੁਣ ਹੈਲਪ ਕਰਵਾਉਣੀ। ਨੀਟਾ ਜੀ, ਅੱਜ ਤੋਂ ਤੁਸੀਂ ਪੂਰਾ ਸਹਿਯੋਗ ਕਰਨਾ ਜੀ।
ਮੈਂ ਕਿਹਾ ਪੂਰਾ ਜੀ।
ਸੋ ਡਾਕਟਰ BR Ambedkar and ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪਲੱਸ ਬਾਬਾ ਬਾਲਕ ਨਾਥ ਧਾਰਮਿਕ ਕਮੇਟੀ ਸਾਂਝੇ ਤੌਰ ਤੇ ਪਿੰਡ ਵਿੱਚ ਬੂਟੇ ਲਾਉਣੇ ਸ਼ੁਰੂ ਕਰ ਦਿੱਤੇ ਜੀ ਅੱਜ ਤੋਂ। ਸੋ ਬੱਚੇ ਦਾ ਜਨਮ ਦਿਨ ਹੈ। ਹਾਂ ਬਈ, ਇਹਦਾ ਜਨਮ ਦਿਨ ਹੈ।
ਨਵੂ
ਲੈ ਵੀ ਇੱਕ ਵਾਰੀ ਬੂਟੇ ਨੂੰ ਹੱਥ ਲਾ ਤੇ ਬੂਟਾ ਲਾ ਦੇ। ਠੀਕ ਹੈ।
ਚੱਲ ਆ ਜਾ।
ਇਹ ਇਹਨਾਂ ਦੇ ਮਾਪੇ ਹੈ ਜੀ। ਅੱਜ ਇਹਨਾਂ ਨੇ ਬਹੁਤ ਚੰਗੀ ਸੋਚ ਦੇ ਮਾਲਕ ਹੈ। ਇਹਨਾਂ ਨੇ ਖੁਦ ਸਵੇਰ ਦਾ ਸਾਡਾ ਵੀਡੀਓ ਦੇਖ ਕੇ ਸ਼ੁਰੂਆਤ ਕੀਤੀ ਇਹਨਾਂ ਨੇ ਬੂਟੇ ਲਾਉਣ ਦੀ ਨਾਲ ਹੋ ਕੇ। ਸੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਵੀ ਸਾਰੇ ਜਾਣੇ ਇਕੱਠੇ ਹੋ ਕੇ ਇਸੇ ਤਰੀਕੇ ਦੇ ਨਾਲ ਬੂਟੇ ਲਾਈਏ, ਪਾਣੀ ਨੂੰ ਬਚਾਇਆ ਜਾ ਸਕੇ, ਧਰਤੀ ਨੂੰ ਬਚਾਇਆ ਜਾ ਸਕੇ, ਕਿਉਂਕਿ ਪਾਣੀ ਦਾ ਲੈਵਲ ਬਹੁਤ ਜ਼ਿਆਦਾ ਥੱਲੇ ਜਾ ਰਿਹਾ। ਅਸੀਂ ਤਕਰੀਬਨ 600 ਬੂਟਾ ਲੈ ਕੇ ਆਂਦਾ ਜੀ, ਜਿਹਦੇ ਵਿੱਚੋਂ 300 ਟਾਹਲੀ ਲੈ ਕੇ ਆਂਦੀ ਹੈ ਤੇ 300 ਟਾਹਲੀ ਲੈ ਕੇ ਆਂਦੀ ਕਿੱਕਰਾਂ। ਅਸੀਂ ਕਹਿ ਦਿੰਦੇ ਕਿ ਕਿੱਕਰਾਂ ਨੂੰ ਕੰਡੇ ਹੁੰਦੇ ਨੇ, ਪਰ ਕਿੱਕਰ ਦੇ ਵਿੱਚ ਬਹੁਤ ਗੁਣ ਹੁੰਦੇ ਨੇ। ਕਿੱਕਰ ਦੀ ਪੁਰਾਣੇ ਸਮੇਂ ਦੇ ਵਿੱਚ ਅਸੀਂ ਕਿੱਕਰਾਂ ਦੀਆਂ ਦਾਤਣਾਂ ਕਰਦੇ ਹੁੰਦੇ ਸੀ। ਸੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਣੇ ਪਿੰਡਾਂ ਦੇ ਵਿੱਚ ਦਰਖਤ ਲਾਓ, ਸ਼ਾਮਲਾਟ ਦੀਆਂ ਜ਼ਮੀਨਾਂ ਤੇ, ਬੰਨਿਆਂ ਦੇ ਉੱਤੇ, ਰਾਹਾਂ ਦੇ ਉੱਪਰ। ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਛਾ
ਲਓ ਜੀ, ਮੂੰਹ ਮਿੱਠਾ ਹੁਣ ਆਪਣਾ ਆਪ ਹੀ ਕਰ ਰਿਹਾ ਨਵਰਾਜ ਦੁਸਾਂਝ ਫੁੱਟਾ। ਇਹ ਅੱਜ ਇਹਦਾ ਬਰਥਡੇ ਆ ਤੇ ਇਹਨਾਂ ਦੇ ਮਾਤਾ ਪਿਤਾ ਨੂੰ ਬਹੁਤ ਬਹੁਤ ਮੁਬਾਰਕਾਂ ਸਾਡੀ ਟੀਮ ਵੱਲੋਂ, ਸਾਡੇ ਚੈਨਲ ਵੱਲੋਂ ਵੀ। ਤੇ ਅੱਜ ਇਹਨਾਂ ਨੇ ਬਹੁਤ ਵਧੀਆ ਉੱਦਮ ਉਪਰਾਲਾ ਕੀਤਾ ਕਿ ਸਾਡੇ ਨਾਲ ਜੁੜ ਕੇ ਜਿਹੜੇ ਬੂਟੇ ਲਾਉਣ ਦੀ ਜਿਹੜੀ ਆਰੰਭਤਾ ਜਿਹੜੀ ਉਹ ਕੀਤੀ ਆ ਡਾਕਟਰ BR Ambedkar ਸ਼ਹੀਦ ਭਗਤ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ।
ਨੀਤਾ ਜੀ ਬੋਲੋ।
ਜਿਹੜੇ ਬੂਟੇ ਆ ਉਹ ਲਗਾਏ ਜਾ ਰਹੇ ਅੱਜ।
ਇਹ ਸ਼੍ਰੀਲੰਕਾ ਦੇ ਜਿਹੜੇ ਛੱਪੜ ਵਾ, ਉਹਦੀ ਸਰਹਾਲੇ ਵਾਲੇ ਰੋਡ ਤੇ ਪਾਣੀ ਵਾਲੀ ਟੈਂਕੀ ਦੇ ਕੋਲ ਸ਼ੁਰੂਆਤ ਕੀਤੀ ਆ।
ਸਰਹਾਲੇ ਵਾਲੇ
ਸਵੇਰੇ ਜਿਹੜੇ ਬੂਟੇ ਲਗਾਏ ਗਏ, ਉਹ ਲਗਾਏ ਅਸੀਂ ਦੁਸਾਂਝ ਕਲਾਂ ਤੋਂ ਮੁਕੰਦਪੁਰ ਰੋਡ ਜਿਹੜਾ ਆਪਣਾ ਜਾਂਦਾ, ਉਸ ਰੋਡ ਤੇ ਲਗਾਏ ਤੇ ਸਵੇਰ ਨੂੰ ਫੇਰ ਅਸੀਂ ਉਸ ਮੁਕੰਦਪੁਰ ਰੋਡ ਤੇ ਜਿਹੜੇ ਬੂਟੇ ਰਹਿੰਦੇ ਆ, ਲਾਦੀਆਂ ਦੇ ਮੋੜ ਤੱਕ ਜਾਵਾਂਗੇ। ਜਿੱਥੇ ਤੱਕ ਵੀ ਬੂਟੇ ਲੱਗਣੇ ਵਾਲੇ, ਉਹ ਬੂਟੇ ਲਗਾਵਾਂਗੇ। ਸੋ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਲਈ। ਲਓ ਜੀ, ਬੂਟਾ ਲੱਗ ਗਿਆ, ਉਹਤੇ ਪਾਣੀ ਪਾ ਰਹੇ ਆ ਸਾਡੇ ਨੀਟਾ ਦੁਸਾਂਝ ਤੇ ਨਾਲ ਉਹਦੀ ਪਰਿਵਾਰ ਫੈਮਿਲੀ ਜਿਹੜੀ ਆ, ਬੱਚਾ ਹੈ, ਬੇਟਾ ਨਵਰਾਜ। ਨਵਰਾਜ, ਸਾਹਮਣੇ ਦੇਖ, ਇੱਧਰ ਦੇਖੋ ਭਾਜੀ, ਸਾਹਮਣੇ ਸਾਰੇ ਜਣੇ। ਨਵਰਾਜ, ਨਵਰਾਜ। ਜੀ, ਸਾਡੇ ਨੀਟਾ ਜੀ ਬੂਟਾ ਲਾ ਰਹੇ ਆ।
ਸੋਟੀ ਨਾਲ ਖੜੀ ਕਰੀ।
ਨਾਲ ਨਾਲ ਸਪੋਰਟ ਜਿਹੜੀ ਆ ਸੋਟੀ ਦੀ ਤਿਆਰ ਕੀਤੀ ਜਾ ਰਹੀ ਆ ਤੇ ਇੱਧਰ ਬੂਟੇ ਤਕਰੀਬਨ ਤਕਰੀਬਨ ਲੱਗ ਰਹੇ ਆ ਤਿਆਰ ਕੀ। ਟਾਹਲੀਆਂ ਤਕਰੀਬਨ ਤਕਰੀਬਨ ਇਸ ਰੋਡ ਤੇ ਟਾਹਲੀਆਂ ਹੀ ਟਾਹਲੀਆਂ ਤੁਹਾਨੂੰ ਦੇਖਣ ਨੂੰ ਮਿਲਣਗੀਆਂ ਇਸ ਰੋਡ ਤੇ। ਕੀ ਇੱਧਰ ਜਿਹੜੀਆਂ ਪੰਚਾਇਤੀ ਪ੍ਰਾਪਰਟੀ ਜ਼ਮੀਨ ਪਈ ਆ, ਜਿੱਥੇ ਜਿੱਥੇ ਵੀ ਵੇਲ ਹੈਗਾ ਲੱਗਣ ਵਾਲੇ ਦਰਖਤ, ਉੱਥੇ ਲਾਵਾਂਗੇ। ਦੇਖ ਸਕਦੇ ਆ, ਇਹ ਪਾਣੀ ਵਾਲੀ ਟੈਂਕੀ ਜਿਹੜੀ ਆ ਸ਼੍ਰੀਲੰਕਾ ਜਿਹਨੂੰ ਕਹਿੰਦੇ ਆ, ਤੇ ਸਰਹਾਲੇ ਵਾਲਾ ਰੋਡ ਦੁਸਾਂਝ ਕਲਾਂ ਤੋਂ, ਉਸ ਰੋਡ ਤੇ ਜਿਹੜੇ ਬੂਟੇ ਲਗਾਉਣ ਦਾ ਜਿਹੜੀ ਉਪਰਾਲਾ ਆ, ਉਹ ਸ਼ੁਰੂ ਕਰ ਦਿੱਤਾ। ਸੋ ਅੱਜ ਹੀ ਅਸੀਂ ਥੋੜ੍ਹਾ ਥੋੜ੍ਹਾ, ਜਿੱਦਾਂ ਮੌਸਮ ਵਧੀਆ, ਬਾਰਿਸ਼ ਹੁੰਦੀ ਦੇ ਵਿੱਚ ਹੀ ਮਤਲਬ ਜਿਹੜੇ ਬੂਟੇ ਲੱਦ ਕੇ ਲੈ ਕੇ ਆਉਂਦੇ ਆ ਫਿਲੌਰ ਤੋਂ ਤੇ
ਇੱਥੋਂ ਆਰੋ ਫਰਮਾ ਰਾਣੇ, ਤੈਨੂੰ ਸਾਡੇ ਘਰ ਦਾ ਤਾਂ।